ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਨਿਊਰੋਜੈਨਿਕ ਬਲੈਡਰ, ਯਾਨੀ ਕਿ ਅਗਰ ਤੁਹਾਡਾ ਆਪਣੇ ਬਲੈਡਰ ਤੇ ਕੰਟਰੋਲ ਨਾ ਰਹੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਕਿਉਂਕਿ ਅਕਸਰ ਇੱਕ ਉਮਰ ਤੋਂ ਬਾਅਦ ਕਹਿ ਲਓ, ਜਾਂ ਫਿਰ ਪ੍ਰੈਗਨੈਂਸੀ ਤੋਂ ਬਾਅਦ ਕਹਿ ਲਓ, ਜਾਂ ਫਿਰ ਸ਼ੂਗਰ ਤੋਂ ਬਾਅਦ ਕਹਿ ਲਓ, ਜਾਂ ਫਿਰ ਗਠੀਏ ਤੋਂ ਬਾਅਦ ਕਹਿ ਲਓ, ਜਾਂ ਫਿਰ ਕੋਈ ਬ੍ਰੇਨ ਦਾ ਸਟ੍ਰੋਕ ਆ ਜਾਵੇ, ਜਾਂ ਫਿਰ ਕੋਈ ਸਪਾਈਨਲ ਇੰਜਰੀ ਹੋ ਜਾਵੇ, ਉਸ ਤੋਂ ਬਾਅਦ ਆਪਣੇ ਬਲੈਡਰ ਤੇ ਕੰਟਰੋਲ ਨਹੀਂ ਰਹਿੰਦਾ, ਆਪਣਾ ਪਿਸ਼ਾਬ ਲੀਕ ਹੋਣਾ ਸ਼ੁਰੂ ਹੋ ਜਾਂਦਾ। ਸੋ ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਸੀਂ ਆਪਣੇ ਪਿਸ਼ਾਬ ਤੇ ਕੰਟਰੋਲ ਕਰ ਸਕਦੇ ਹੋ, ਆਪਣੇ ਬਲੈਡਰ ਤੇ ਹੋਲਡ ਕਰਨ ਦਾ ਕੰਟਰੋਲ ਕਰ ਸਕਦੇ ਹੋ। ਤੁਸੀਂ ਆਪਣੇ ਬਲੈਡਰ ਦੇ ਜਿਹੜਾ ਤੁਹਾਨੂੰ ਯੂਰਿਨ ਅਰਜ ਹੁੰਦਾ, ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ ਬਾਰ-ਬਾਰ, ਉਸ ਨੂੰ ਤੁਸੀਂ ਰੋਕ ਸਕਦੇ ਹੋ ਔਰ ਤੁਸੀਂ ਲੰਮੇ ਸਮੇਂ ਲਈ ਆਪਣੇ ਪਿਸ਼ਾਬ ਨੂੰ ਰੋਕ ਕੇ ਰੱਖ ਸਕਦੇ ਹੋ। ਕਿਉਂਕਿ ਬਹੁਤ ਸਾਡੇ ਕੋਲੇ ਐਦਾਂ ਦੀਆਂ ਕਾਲਸ ਆਉਂਦੀਆਂ ਨੇ, ਉਹ ਕਹਿੰਦੇ ਨੇ ਜਦੋਂ ਅਸੀਂ ਉੱਚੀ ਉੱਚੀ ਹੱਸਣ ਲੱਗਦੇ ਹਾਂ ਸਾਡਾ ਪਿਸ਼ਾਬ ਲੀਕ ਹੋ ਜਾਂਦਾ, ਖਾਂਸੀ ਆਉਂਦੀ ਹੈ ਤਾਂ, ਖੰਘ ਆਉਂਦੀ ਹੈ ਤਾਂ ਪਿਸ਼ਾਬ ਲੀਕ ਹੋ ਜਾਂਦਾ, ਔਰ ਜਾਂ ਫਿਰ ਅਸੀਂ ਕਿਤੇ ਲੰਮੇ ਸਫ਼ਰ ਤੇ ਜਾਂਦੇ ਹਾਂ, ਸਾਨੂੰ ਹਮੇਸ਼ਾ ਇੱਦਾਂ ਲੱਗਦਾ ਰਹਿੰਦਾ ਵੀ ਕੋਈ ਨਾ ਕੋਈ ਰੈਸਟ ਪਲੇਸ ਆਵੇ, ਕੋਈ ਨਾ ਕੋਈ ਢਾਬਾ ਆਵੇ, ਕੋਈ ਨਾ ਕੋਈ ਰੈਸਟੋਰੈਂਟ ਆਵੇ ਜਿੱਥੇ ਅਸੀਂ ਫਟਾਫਟ ਰੁਕ ਕੇ ਪਹਿਲਾਂ ਪਿਸ਼ਾਬ ਕਰ ਸਕੀਏ। ਮਤਲਬ ਯੂਰਿਨ ਦੀ ਅਰਜ ਹੁੰਦੀ ਰਹਿੰਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਸੀਂ ਬਹੁਤ ਜਲਦੀ ਠੀਕ ਹੋ ਸਕਦੇ ਹੋ। ਇਸ ਦੇ ਵਿੱਚ ਆਪਣਾ ਮੇਨ ਮੋਟਿਵ ਕੀ ਰਹੇਗਾ? ਆਪਾਂ ਪੈਲਵਿਕ ਫਲੋਰ ਜਿਹੜੇ ਮਸਲਸ ਨੇ, ਪੈਲਵਿਕ ਫਲੋਰ ਦੇ ਜਿਹੜੇ ਮਸਲਸ ਨੇ ਉਹਨਾਂ ਨੂੰ ਤਕੜੇ ਕਰਾਂਗੇ ਔਰ ਆਪਣੇ ਕੋਰ ਦੇ ਮਸਲਸ ਨੇ ਉਹਨਾਂ ਨੂੰ ਤਕੜੇ ਕਰਾਂਗੇ। ਪੰਜ ਤੋਂ ਛੇ ਕਸਰਤਾਂ ਨੇ, ਅਗਰ ਤੁਸੀਂ ਕਰੋਗੇ ਤਾਂ ਤੁਸੀਂ ਤੰਦਰੁਸਤ ਹੋ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ ਜੀ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਤੇ ਅਸੀਂ ਰੋਜ਼ਾਨਾ ਸ਼ਾਰਟ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਔਰ ਅਗਰ ਤੁਸੀਂ ਸਾਨੂੰ Facebook ਤੇ ਫੋਲੋ ਨਹੀਂ ਕੀਤਾ ਹੋਇਆ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਉੱਥੇ ਵੀ ਤੁਸੀਂ ਸਾਨੂੰ ਫੋਲੋ ਜ਼ਰੂਰ ਕਰੋ। ਉੱਥੇ ਸਾਡਾ ਪੇਜ ਹੈ ਜਿੱਥੇ ਅਸੀਂ ਰੋਜ਼ਾਨਾ ਕਹਿ ਲਓ ਜਾਂ ਹਫ਼ਤੇ ਦੇ ਵਿੱਚ ਦੋ ਕੁ ਦਿਨ ਅਸੀਂ ਲਾਈਵ ਹੁੰਦੇ ਹਾਂ, ਜਿੱਥੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਨੈਪਚੈਟ ਤੇ ਵੀ ਸਾਡਾ ਪੇਜ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ। ਸੋ ਆਓ ਸ਼ੁਰੂ ਕਰੀਏ ਪਹਿਲਾਂ ਅੱਜ ਦੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਕਸਰਤ ਹੈ, ਉਹ ਹੈ ਆਪਾਂ ਆਪਣੀ ਜਿਹੜੇ ਪਿਸ਼ਾਬ ਵਾਲੇ ਮਸਲਸ ਨੇ ਉਹਨਾਂ ਨੂੰ ਕੰਟਰੈਕਟ ਕਰਨਾ, ਜਿਨ੍ਹਾਂ ਨੂੰ ਪੈਲਵਿਕ ਫਲੋਰ ਮਸਲਸ ਕਿਹਾ ਜਾਂਦਾ ਹੈ। ਤੁਸੀਂ ਦੇਖਿਆ ਹੋਣਾ, ਜਦੋਂ ਆਪਾਂ ਪਿਸ਼ਾਬ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਪਿਸ਼ਾਬ ਰੋਕਣਾ ਪੈ ਜਾਂਦਾ, ਜਾਂ ਫਿਰ ਜਦੋਂ ਆਪਾਂ ਉਹ ਰੋਕਦੇ ਹਾਂ, ਉਹ ਜਿਹੜੇ ਮਸਲਸ ਹੁੰਦੇ ਨੇ ਉਹ ਪੈਲਵਿਕ ਫਲੋਰ ਮਸਲਸ ਹੁੰਦੇ ਨੇ। ਆਪਾਂ ਉਹਨਾਂ ਨੂੰ ਹੀ ਪਹਿਲਾਂ ਕੰਟਰੈਕਟ ਕਰਨਾ, ਮਤਲਬ ਅੰਦਰ ਨੂੰ ਇੱਦਾਂ ਖਿੱਚ ਲੈਣਾ ਔਰ ਪੰਜ ਸੈਕਿੰਡ ਜਾਂ ਦਸ ਸੈਕਿੰਡ ਹੋਲਡ ਕਰਾਂਗੇ, ਫਿਰ ਆਪਾਂ ਛੱਡ ਦਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਉਹ ਮਸਲਸ ਨੂੰ ਆਪਾਂ ਫੀਲ ਕਰਾਂਗੇ। ਹੁਣ ਆਪਾਂ ਉਸ ਨੂੰ ਕੰਟਰੈਕਟ ਕੀਤਾ, ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਕੰਟਰੈਕਟ ਕੀਤਾ, ਫਿਰ ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਸ਼ੁਰੂ ਕਰ ਦਿਓ। ਸ਼ੁਰੂਆਤੀ ਦਿਨਾਂ ਦੇ ਵਿੱਚ ਹੌਲੀ ਹੌਲੀ ਇਸ ਦੀਆਂ ਆਪਾਂ ਰੈਪੀਟੀਸ਼ਨਸ, ਇਸ ਦੀ ਗਿਣਤੀ ਵਧਾਉਂਦੇ ਜਾਵਾਂਗੇ। ਇਹ ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਕੀ ਹੋਏਗੀ? ਆਪਾਂ ਇੱਕ ਰੋਲ ਲੈ ਲੈਣਾ ਔਰ ਇਸ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਣਾ ਔਰ ਆਪਾਂ ਇਸ ਨੂੰ ਦੱਬ ਦੇਣਾ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਰੋਲ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਹੈ? ਜਿਹੜੇ ਆਪਣੇ ਆਹ ਪੈਲਵਿਕ ਫਲੋਰ ਮਸਲਸ ਜਿਹੜੇ ਪਿਸ਼ਾਬ ਕਰਨ ਵੇਲੇ ਆਪਾਂ ਕੰਟਰੈਕਟ ਕਰਦੇ ਹਾਂ, ਰੋਕਦੇ ਹਾਂ, ਉਹ ਮਸਲਸ ਰੋਕ ਲੈਣੇ ਆ ਔਰ ਰੋਕਣ ਤੋਂ ਬਾਅਦ ਆਪਾਂ ਇਹਨਾਂ ਨੂੰ ਪ੍ਰੈਸ ਕਰ ਦੇਣਾ ਰੋਲ ਨੂੰ। ਦੋ ਕੰਮ ਕਰਨੇ ਇਸ ਦੇ ਵਿੱਚ, ਪੈਲਵਿਕ ਫਲੋਰ ਮਸਲਸ ਨੂੰ ਕੰਟਰੈਕਟ ਕੀਤਾ ਔਰ ਨੀ ਪ੍ਰੈਸ ਕੀਤੀ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਕੰਟਰੈਕਟ ਕੀਤਾ, ਪ੍ਰੈਸ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਆ, ਫਿਰ ਆਪਾਂ ਦੋਨੋਂ ਹੱਥ ਆਪਦੇ ਢਿੱਡ ਤੇ ਰੱਖ ਲੈਣੇ ਆ ਇਸ ਜਗ੍ਹਾ ਤੇ ਔਰ ਜਿਹੜੇ ਆਪਣੇ ਪਿਸ਼ਾਬ ਵਾਲੇ ਮਸਲਸ ਨੇ, ਤੁਸੀਂ ਦੇਖੋ ਇਹ ਕੰਟਰੈਕਟ ਕੀਤੇ ਔਰ ਲੱਕ ਨੂੰ ਉੱਪਰ ਚੱਕਤਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਹੁਣ ਤੁਹਾਨੂੰ ਪਤਾ ਲੱਗ ਗਿਆ ਪੈਲਵਿਕ ਫਲੋਰ ਮਸਲਸ ਕਿਹੜੇ ਨੇ। ਹੱਥ ਥੱਲੇ ਰੱਖਾਂਗੇ ਔਰ ਇਸ ਨੂੰ ਆਪਾਂ ਕੰਟਰੈਕਟ ਕਰਾਂਗੇ ਔਰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਕੰਟਰੈਕਟ ਕੀਤਾ, ਫਿਰ ਉੱਪਰ ਚੱਕਤਾ ਲੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਇਹ ਹੋ ਗਈ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਸ ਦੇ ਵਿੱਚ ਆਪਾਂ ਕਰਾਂਗੇ ਬਟਰਫਲਾਈ। ਤੁਸੀਂ ਦੇਖੋ, ਦੋਨੋਂ ਆਪਣੇ ਪੈਰ ਇੱਦਾਂ ਮੋੜ ਲੈਣੇ ਆਪਾਂ ਇੱਦਾਂ ਕਰਕੇ, ਔਰ ਜਿੰਨੇ ਕੁ ਤੁਹਾਡੇ ਤੋਂ ਗੋਡੇ ਮੁੜਨਗੇ। ਅਗਰ ਤੁਹਾਡੇ ਗੋਡੇ ਇੰਨੇ ਮੁੜਦੇ ਆ ਮੰਨ ਲਓ, ਕਿਉਂਕਿ ਜ਼ਿਆਦਾ ਸਮੱਸਿਆ ਪਿਸ਼ਾਬ ਲੀਕ ਹੋਣ ਦੀ ਉਮਰ ਦੇ ਹਿਸਾਬ ਨਾਲ ਹੁੰਦੀ ਆ ਔਰ ਉਹਨਾਂ ਦੇ ਗੋਡੇ ਵੀ ਦੁਖਦੇ ਹੁੰਦੇ ਆ। ਸੋ ਆਪਾਂ ਕੀ ਕਰਾਂਗੇ, ਥੋੜ੍ਹੇ ਜਿਹੇ ਪੈਰ ਮੋੜਾਂਗੇ ਔਰ ਆਪਾਂ ਬਟਰਫਲਾਈ ਕਰਨੀ ਸ਼ੁਰੂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਹੁਣ ਜਿਹੜੀ ਬਟਰਫਲਾਈ ਕਰਾਂਗੇ ਨੈਕਸਟ, ਆਪਾਂ ਕੋਸ਼ਿਸ਼ ਕਰਨੀ ਵੀ ਪੈਲਵਿਕ ਫਲੋਰ ਮਸਲ ਨੂੰ ਕੰਟਰੈਕਟ ਕਰ ਲਿਆ ਔਰ ਆਪਾਂ ਬਟਰਫਲਾਈ ਕੀਤੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਹੌਲੀ ਹੌਲੀ ਤੁਹਾਨੂੰ ਪਤਾ ਲੱਗਣ ਲੱਗ ਜਾਣਾ ਵੀ ਪੈਲਵਿਕ ਫਲੋਰ ਮਸਲਸ ਕਿਹੜੇ ਹੁੰਦੇ ਨੇ। ਸੋ ਉਸ ਨੂੰ ਤੁਸੀਂ ਕੰਟਰੈਕਟ ਕਰਕੇ ਹੀ ਬਟਰਫਲਾਈ ਕਰਨੀ, ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਹੈਗੀ ਤੁਸੀਂ ਬਿਲਕੁਲ ਸਿੱਧੇ ਬੈਠ ਜਾਣਾ ਇਦਾਂ ਕਰਕੇ ਔਰ ਦੋਨੋਂ ਪੈਰ ਇਦਾਂ ਫੜਨ ਦੀ ਕੋਸ਼ਿਸ਼ ਕਰਨੀ ਬਟਰਫਲਾਈ ਵਾਲੀ ਪੋਜੀਸ਼ਨ ਦੇ ਵਿੱਚ, ਔਰ ਪੈਲਵਿਕ ਫਲੋਰ ਮਸਲਸ ਫਿਰ ਕੰਟਰੈਕਟ ਕਰ ਲੈਣੇ ਆ ਔਰ ਆਪਾਂ ਹੋਲਡ ਕਰਾਂਗੇ ਔਰ ਆਪਾਂ ਕਰਾਂਗੇ ਬਟਰਫਲਾਈ। ਇੱਕ, ਦੋ, ਬਿਨਾਂ ਢੋਹ ਤੋਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਕਿੰਨੇ ਟਾਈਮ ਦੀ ਬਣ ਗਈ? ਫਿਰ ਆਪਾਂ ਕੰਟਰੈਕਟ ਕੀਤੇ ਔਰ ਫਿਰ ਆਪਾਂ ਬਟਰਫਲਾਈ ਕਰ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਦੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਹੋ ਗਈਆਂ ਜਿਹੜੀਆਂ ਤੁਸੀਂ ਬੈੱਡ ਤੇ ਬੈਠ ਕੇ ਕਸਰਤਾਂ ਕਰਨੀਆਂ। ਉਦੋਂ ਅਗਲੀ ਕਸਰਤ ਕੀ ਹੈ? ਤੁਸੀਂ ਚੌਂਕੜੀ ਮਾਰ ਲਓਗੇ ਔਰ ਦੋਨੋਂ ਹੱਥ ਆਪਣੇ ਢਿੱਡ ਤੇ ਇਸ ਜਗ੍ਹਾ ਤੇ, ਜਿੱਥੇ ਆਪਣੇ ਪਿਸ਼ਾਬ ਵਾਲੀ ਜਗ੍ਹਾ, ਉਸ ਤੋਂ ਥੋੜਾ ਉੱਪਰ ਇਸ ਜਗ੍ਹਾ ਤੇ ਹੱਥ ਰੱਖਾਂਗੇ ਔਰ ਬਰੀਥਿੰਗ ਐਕਸਰਸਾਈਜ਼ ਕਰਾਂਗੇ। ਇਸ ਦੇ ਵਿੱਚ ਕੋਈ ਮਸਲ ਕੰਟਰੈਕਟ ਨਹੀਂ ਕਰਨਾ, ਤੁਸੀਂ ਬਸ ਹੱਥ ਆਪਦੇ ਇੱਥੇ ਰੱਖਣੇ ਆ ਬਿਲਕੁਲ ਪਿਸ਼ਾਬ ਵਾਲੀ ਜਗ੍ਹਾ ਤੋਂ ਉੱਪਰ, ਔਰ ਆਪਾਂ ਇੱਥੇ ਬਰੀਥਿੰਗ ਐਕਸਰਸਾਈਜ਼ ਕਰਨੀ ਹੈ। ਨੱਕ ਰਾਹੀਂ ਸਾਹ ਲੈਣਾ ਔਰ ਫੂਕ ਮਾਰ ਕੇ ਆਪਾਂ ਛੱਡਾਂਗੇ। ਇਸ ਨੂੰ ਕਹਿੰਦੇ ਆ ਡਾਇਫਰਾਮੈਟਿਕ ਬਰੀਥਿੰਗ। ਅਗਰ ਤੁਸੀਂ ਇਹ ਬਰੀਥਿੰਗ ਐਕਸਰਸਾਈਜ਼ ਘਰ ਦੇ ਵਿੱਚ ਰੋਜ਼ਾਨਾ ਦਸ ਤੋਂ ਪੰਦਰਾਂ ਵਾਰ ਸਵੇਰੇ ਸ਼ਾਮ ਕਰੋਗੇ, ਇਹ ਤੁਹਾਨੂੰ ਪਿਸ਼ਾਬ ਦੇ ਕੰਟਰੋਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ। ਹੁਣ ਇੱਕ ਲਾਸਟ ਕਸਰਤ ਆ ਜਿਹੜੀ ਆਪਾਂ ਦੀਵਾਰ ਦੇ ਨਾਲ ਖੜ ਕੇ ਕਰਨੀ ਆ, ਹੁਣ ਆਪਾਂ ਤੁਹਾਨੂੰ ਉਹ ਕਰਕੇ ਦਿਖਾਵਾਂਗੇ। ਜਿਹੜੀ ਇਹ ਕਸਰਤ ਆ, ਇਹ ਆਪਾਂ ਦੀਵਾਰ ਦੇ ਨਾਲ ਖੜ ਕੇ ਕਰਨੀ ਆ। ਦੋਨੋਂ ਹੱਥ ਆਪਾਂ ਇੱਦਾਂ ਰੱਖ ਦੇਣੇ ਆ ਔਰ ਪੈਰ ਬਾਹਰ ਨੂੰ ਕੱਢ ਦੇਣੇ ਆ ਔਰ ਆਪਾਂ ਨੀਚੇ ਜਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ। ਅਗਰ ਤੁਹਾਡੇ ਤੋਂ ਹੋਲਡ ਵੀ ਨਹੀਂ ਹੋਏਗਾ ਤਾਂ ਤੁਸੀਂ ਇੱਦਾਂ ਅਪ ਡਾਊਨ ਅਪ ਡਾਊਨ ਕਰ ਸਕਦੇ ਹੋ। ਔਰ ਇੱਥੇ ਆਪਾਂ ਅਗਰ ਤੁਸੀਂ ਥੋੜ੍ਹਾ ਥੋੜ੍ਹਾ ਹੀ ਕਰੋ, ਕੋਈ ਗੱਲ ਨਹੀਂ। ਅਗਰ ਤੁਹਾਡੇ ਗੋਡੇ ਦੁਖਦੇ ਆ ਤਾਂ ਤੁਸੀਂ ਥੋੜ੍ਹਾ ਥੋੜ੍ਹਾ ਹੀ ਕਰ ਸਕਦੇ ਹੋ, ਜ਼ਿਆਦਾ ਕਰਨ ਦੀ ਲੋੜ ਨਹੀਂ। ਹੱਥ ਪੱਟਾਂ ਤੇ ਵੀ ਰੱਖ ਕੇ ਕਰ ਸਕਦੇ ਹੋ ਔਰ ਇਸ ਨੂੰ ਵੀ ਤੁਸੀਂ ਪੰਦਰਾਂ ਤੋਂ ਵੀਹ ਵਾਰ ਕਰਨਾ, ਫਿਰ ਤੁਸੀਂ ਆਰਾਮ ਕਰਨਾ। ਔਰ ਅਗਰ ਹੋਲਡ ਕਰ ਸਕਦੇ ਹੋ ਤਾਂ ਪੰਜ ਤੋਂ ਛੇ ਸੈੱਟ ਲਾਉਣੇ ਆ।
ਔਰ ਇਸ ਦੇ ਤੁਸੀਂ ਸਵੇਰੇ ਸ਼ਾਮ ਸਕੁਐਟ ਕਸਰਤ ਕਰਨੀ ਹੀ ਕਰਨੀ ਹੈ। ਸਨ ਆਸਾਨ ਕਸਰਤਾਂ, ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਜਾਂ ਸਵੇਰੇ ਸ਼ਾਮ ਕਰੋਗੇ, ਤੁਸੀਂ ਆਪਣੇ ਬਲੈਡਰ ਤੇ ਕੰਟਰੋਲ ਕਰ ਸਕਦੇ ਹੋ, ਤੁਸੀਂ ਆਪਣੇ ਪਿਸ਼ਾਬ ਤੇ ਕੰਟਰੋਲ ਕਰ ਸਕਦੇ ਹੋ, ਤੁਸੀਂ ਪਿਸ਼ਾਬ ਲੀਕ ਹੋਣ ਤੋਂ ਬਚ ਸਕਦੇ ਹੋ। ਔਰ ਅਗਰ ਤੁਸੀਂ ਇਹ ਸਾਡੀ ਵੀਡੀਓ ਦੇਖ ਕੇ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਪਿਸ਼ਾਬ ਲੀਕ ਹੋਣ ਦੇ ਸੰਬੰਧੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ ਔਰ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।